ਇੱਕ ਯੂਟਿਊਬਰ ਦੇ ਵੱਲੋਂ ਇੰਨੀ ਜੁਰਤ ਕਰਨੀ ਕਿ ਇਤਿਹਾਸ ਦੇ ਨਾਲ ਛੇੜਛਾੜ ਕਰਨਾ, ਗੁਰੂ ਸਾਹਿਬਾਨਾਂ ਨੂੰ ਇਸ ਤਰੀਕੇ ਦੇ ਨਾਲ ਦਿਖਾਣਾ।
ਮੈਂ ਤਾਂ Rathee ਨੂੰ ਨਾ ਜਾਣਦਾ, ਨਾ ਸਿੱਖ ਉਹਨੂੰ ਜਾਣਦੇ ਆ। ਉਹਨੇ ਜਿਹੜੀ ਅੱਜ ਇਹ ਕਰਤੂਤ ਕੀਤੀ ਹੈ, ਇਸ ਇੱਕ ਤਾਂ ਗੱਲ ਹੁੰਦੀ ਹੈ ਨਾ ਕਿ ਅਣਜਾਣਪੁਣਾ, ਉਹ ਸਾਰਾ ਕੁਝ ਜਾਣਬੁੱਝ ਕੇ ਕਰ ਰਿਹਾ, ਇਸ ਕੰਟਰੋਵਰਸੀ ਨੂੰ ਪੈਦਾ ਕਰਨ ਲਈ ਕਰ ਰਿਹਾ। ਸਭ ਤੋਂ ਮਾੜੀ ਗੱਲ ਆ, ਮੈਂ ਸਿੱਖਾਂ ਨੂੰ ਕਹਿਣਾ ਚਾਹੁੰਦਾ, ਤੁਹਾਨੂੰ ਲਾਹਨਤ ਹੈ ਇਸ ਗੱਲ ਦੀ ਕਿ ਇਹੋ ਜਿਹਾ ਬੰਦਾ ਸਿੱਖਾਂ ਦੇ ਬਾਰੇ 'ਚ ਸ਼ਰੇਆਮ ਜਿਹੜਾ ਵੀਡੀਓ ਪਾ ਕੇ ਆਪਣੀ ਬੱਲੇ ਬੱਲੇ ਖੱਟੇ ਚਾਰ ਪੈਸਿਆਂ ਦੀ ਖਾਤਰ, ਆਪਣੀ ਪ੍ਰਮੋਸ਼ਨ ਵਾਸਤੇ ਸਿੱਖਾਂ ਦਾ ਇਤਿਹਾਸ ਵਿਗਾੜ ਰਿਹਾ। ਜੇ ਤੁਸੀਂ ਇਸ ਗੱਲ ਲਈ ਖਿਆਲ ਨਹੀਂ ਕਰਦੇ ਤਾਂ ਸਾਨੂੰ ਡੁੱਬ ਮਰਨਾ ਚਾਹੀਦਾ, ਕਿਉਂਕਿ ਅੱਜ ਨਿਆਂ ਇੱਕ ਨਾਲ ਕਰ ਰਿਹਾ ਕੋਈ ਬੰਦਾ ਆਪਦੀ ਫੇਮ ਲੈਣ ਵਾਸਤੇ, ਕੱਲ੍ਹ ਨੂੰ ਦੂਜੇ ਧਰਮ ਨਾਲ ਕਰੇਗਾ। ਬਹੁਤ ਸਾਰੀਆਂ ਗੱਲਾਂ ਨੇ, ਅੱਜ ਹਿੰਦੂ ਧਰਮ ਦੇ ਖਿਲਾਫ ਕਿੰਨਾ ਕੁਛ ਆ ਰਿਹਾ, ਉਹਨੂੰ ਉਹ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕਰੇਗਾ, ਲੋਕ ਤਾੜੀਆਂ ਮਾਰਨਗੇ। ਕੋਈ ਮੁਸਲਮਾਨ ਦੇ ਖਿਲਾਫ ਕਰੇਗਾ, ਕੋਈ ਕ੍ਰਿਸਚੀਅਨਿਟੀ ਦੇ ਖਿਲਾਫ ਕਰੇਗਾ। ਇਹ ਵਰਤਾਰਾ ਨਹੀਂ ਹੋਣਾ ਚਾਹੀਦਾ। ਜਿਹੜੇ ਰਾਜੇ ਸੀ ਉਹ ਹਿੰਦੂ ਰਾਜੇ ਸੀ ਕਿ ਨਹੀਂ ਸੀ, ਜਿਨ੍ਹਾਂ ਦੀ ਸਾਂਝ ਔਰੰਗਜ਼ੇਬ ਨਾਲ ਸੀ, ਜਿਹੜੇ ਇਸ ਗੱਲ ਲਈ ਲਾਗ ਕਰਦੇ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਇਹ ਪੰਡਤ ਕਿਉਂ ਆਏ ਨੇ, ਉਹ ਉਹਨਾਂ ਕੋਲ ਕਿਉਂ ਨਹੀਂ ਗਏ ਰਾਜ ਵਾਲਿਆਂ ਕੋਲੇ? ਇਸ ਗੱਲ ਦਾ ਜਵਾਬ ਦੇ Rathee, ਜੇ ਤੇਰੀ ਜ਼ਮੀਰ ਹੈਗੀ ਤਾਂ ਪਿਓ ਦਾ ਹੈਗਾ ਤਾਂ। ਜਿਹੜੀ ਤਸਵੀਰ ਦਿਖਾ ਰਿਹਾ ਕਿ ਨੌਵੇਂ ਪਾਤਸ਼ਾਹ ਦੇ ਜਿਹੜੇ ਸੀਸ ਜਦੋਂ ਇੱਥੇ ਅਨੰਦਪੁਰ ਸਾਹਿਬ ਆਉਂਦੇ ਆ, ਜਿਹੜੇ ਬਾਲ ਅਵਸਥਾ 'ਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆ, ਉਹਨਾਂ ਦੇ ਚਿਹਰੇ ਦੇ ਉੱਤੇ ਕਿਸ ਤਰ੍ਹਾਂ ਦੀ ਉਹ ਗਮਗੀਨੀ ਦਿਖਾਈ ਦੇ ਰਿਹਾ। ਉਹ ਮੂਰਖ ਆਦਮੀ, ਉਹਨਾਂ ਨੇ ਤਾਂ ਆਪਣੇ ਬਾਪ ਨੂੰ ਹੱਥੀਂ ਭੇਜਿਆ, ਚਾਰ ਸਾਹਿਬਜ਼ਾਦੇ ਕੁਰਬਾਨ ਕੀਤੇ ਤਾਂ ਉੱਥੇ ਰੱਬ ਦਾ ਸ਼ੁਕਰ ਕਰਦੇ ਨੇ। ਏਡੀਆਂ ਵੱਡੀਆਂ ਕੁਰਬਾਨੀਆਂ ਦੀ ਉਹਨਾਂ ਦੀ ਗੱਲ ਆ, ਉਹ ਤਾਂ ਗੁਰੂ ਨੇ, ਉਹਨਾਂ ਨੂੰ ਅਸੀਂ ਕੀ ਸ਼ਬਦ ਦੇ ਸਕਦੇ ਹਾਂ, ਤੇ ਤੂੰ ਉਹਨਾਂ ਨੂੰ ਇਸ ਤਰ੍ਹਾਂ ਦੀ ਤਸਵੀਰ ਪੇਸ਼ ਕਰਨ ਦੇ। ਉਹ ਇਹ ਤੋਹੀਨ ਸਿੱਖ ਤਾਂ ਕਦੇ ਬਰਦਾਸ਼ਤ ਨਹੀਂ ਕਰਦਾ, ਤੇ ਮੈਂ ਨਹੀਂ ਇਹ ਕਹਿੰਦਾ ਕਿ ਹੋਰ ਵੀ ਧਰਮ ਬਰਦਾਸ਼ਤ ਕਰਦਾ ਹੋਊ, ਪਰ ਨਹੀਂ ਕਰਨਾ ਚਾਹੀਦਾ। ਇਹੋ ਜਿਹੇ ਬੰਦੇ ਨੂੰ ਸਾਰੇ ਲੋਕ ਜਵਾਬ ਦੇਣ ਤਾਂ ਕਿ ਕਿਸੇ ਤਰ੍ਹਾਂ ਦੀ ਜੁਰਤ ਜਿਹੜੀ ਆ ਦੁਬਾਰਾ ਕੋਈ ਨਾ ਕਰ ਸਕੇ।
ਤੁਸੀਂ ਦੇਖ ਰਹੇ ਹੋ Vasda Punjab ਟੀਵੀ ਤੇ ਮੈਂ ਹਾਂ ਲਗਨ ਸੇਠ। ਯੂਟਿਊਬਰ Dhruv Rathee ਇੱਕ ਬੜਾ ਚਰਚਿਤ ਚਿਹਰਾ ਹੈ, ਚਰਚਿਤ ਨਾਮ ਹੈ ਔਰ ਵੱਡੀ ਗੱਲ ਇਹ ਕਿ ਯੂਟਿਊਬਰ ਨੇ ਔਰ ਇਹ ਆਪਣੀ ਵੀਡੀਓਜ਼ ਤੋਂ ਜ਼ਿਆਦਾ ਆਪਣੀ ਕੰਟਰੋਵਰਸੀਜ਼ ਕਰਕੇ ਹਮੇਸ਼ਾ ਚਰਚਾ 'ਚ ਰਹਿੰਦੇ ਨੇ। ਯੂਟਿਊਬਰ ਦੇ Dhruv Rathee ਦੇ ਵੱਲੋਂ ਬੀਤੇ ਦਿਨ ਇੱਕ ਵੀਡੀਓ ਪਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਤਾਂ ਸਿੱਖ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਗਈ ਹੈ, ਪਰ ਉਸ ਵੀਡੀਓ ਦੇ ਜਾਰੀ ਹੋਣ ਤੋਂ ਬਾਅਦ ਕਈ ਤਰ੍ਹਾਂ ਦੇ ਵਿਵਾਦ ਛਿੜੇ ਨੇ, ਕਿਉਂਕਿ ਉਸ ਵੀਡੀਓ ਦੇ ਵਿੱਚ ਕਈ ਆਪੱਤੀਜਨਕ ਐਸੇ ਦ੍ਰਿਸ਼ ਸੀਗੇ ਜਿਸ ਦੇ ਵਿੱਚ ਗੁਰੂ ਸਾਹਿਬਾਨਾਂ ਨੂੰ ਰੋਂਦਿਆਂ ਦਿਖਾਇਆ ਗਿਆ। ਛੋਟੇ ਸਾਹਿਬਜ਼ਾਦੇ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਡਰਿਆ ਹੋਇਆ ਦਿਖਾਇਆ ਗਿਆ, ਜੋ ਕਿ ਆਪਣੇ ਆਪ 'ਚ ਇੱਕ ਵੱਡਾ ਅਪਮਾਨ ਹੈ। ਤਾਂ ਇਸ ਸਭ ਤੇ ਗੱਲ ਕਰਨ ਦੇ ਲਈ ਮੇਰੇ ਨਾਲ ਮੌਜੂਦ ਰਹਿਣਗੇ SGPC ਮੈਂਬਰ ਭਾਈ ਗੁਰਚਰਨ ਸਿੰਘ ਗਰੇਵਾਲ ਜੀ। ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਇੰਨੀ ਆਪਾਂ ਕਹੀਏ ਵੀ ਜਿਸ ਹਿਸਾਬ ਨਾਲ ਸਿੱਖਾਂ ਦੇ ਵਿੱਚ ਰੋਸ ਹੈ, ਇੰਨੀ ਇੱਕ ਯੂਟਿਊਬਰ ਦੇ ਵੱਲੋਂ ਇੰਨੀ ਜੁਰਤ ਕਰਨੀ ਕਿ ਇਤਿਹਾਸ ਦੇ ਨਾਲ ਛੇੜਛਾੜ ਕਰਨਾ, ਗੁਰੂ ਸਾਹਿਬਾਨਾਂ ਨੂੰ ਇਸ ਤਰੀਕੇ ਦੇ ਨਾਲ ਦਿਖਾਣਾ, ਕਿਵੇਂ ਦੇਖਦੇ ਹੋ?
ਦੇਖੋ ਸੇਠ ਜੀ, ਜਿਹੜਾ ਇਤਿਹਾਸ ਦਾ ਤੇ ਅਧਿਆਤਮ ਦਾ ਵਿਸ਼ਾ ਨਾ, ਇਹ ਬੜਾ ਡੂੰਘਾ ਵਾ। ਇਹ ਹਰ ਬੰਦੇ ਦੇ ਵੱਸ ਦਾ ਰੋਗ ਵੀ ਨਹੀਂ ਹੈ। ਯੂਟਿਊਬਰ ਹੋਣਾ ਤੇ ਇਤਿਹਾਸ ਨੂੰ ਸਹੀ ਤਰੀਕੇ ਨਾਲ ਤੇ ਅਦਬ ਨਾਲ ਪੇਸ਼ ਕਰਨਾ, ਇਹ ਗੱਲ ਏਡੀ ਛੇਤੀ ਕਿਤੇ ਮੇਲ ਨਹੀਂ ਖਾਂਦੀ, ਕਿਉਂਕਿ ਜਿਹੜਾ ਯੂਟਿਊਬਰ ਆ ਉਹਨੇ ਆਪਣੀ ਲੈਣ ਵਾਸਤੇ, ਟੀ ਆਰ ਪੀ ਲੈਣ ਵਾਸਤੇ ਉਹ ਵਿਵਾਦ ਪੈਦਾ ਕਰਦਾ, ਜਿਵੇਂ ਤੁਸੀਂ ਜ਼ਿਕਰ ਕੀਤਾ। ਇਹ ਇਹ ਵੀ ਕਰਦਾ ਹੋਏਗਾ, ਹੋਰ ਵੀ ਕਰਦੇ ਨੇ, ਅੱਜ ਕੱਲ੍ਹ ਦਾ ਜਿਹੜਾ ਸਿਸਟਮ ਚੱਲ ਰਿਹਾ। ਪਰ ਇਖਲਾਕੀ ਤੌਰ 'ਤੇ ਇਤਿਹਾਸ ਦੇ ਨਾਲ ਛੇੜਛਾੜ ਤੇ ਗੁਰੂਆਂ ਪੀਰਾਂ ਦੇ ਨਾਲ ਕਿਸੇ ਤਰ੍ਹਾਂ ਦੀ ਤੋਹੀਨ ਦਾ ਜਿਹੜਾ ਅਦਬ ਦਾ ਜਿਹੜਾ ਗੈਰ ਅਦਬੀ ਜਿਹੜਾ ਵਰਤਾਰਾ, ਉਹ ਬਹੁਤ ਮਾੜਾ ਹੁੰਦਾ। ਇਹ ਤੁਹਾਨੂੰ ਆਪਣੇ ਇਖਲਾਕ ਤੋਂ ਹੀ ਇਹ ਚੀਜ਼ ਤੋਂ ਸਮਝਣਾ ਚਾਹੀਦਾ। ਹੁਣ ਜਿਹੜੀ ਗੱਲ ਇਹਨੇ ਕੀਤੀ ਆ, ਦੋ ਗੱਲਾਂ ਕੀਤੀਆਂ ਨੇ ਇਹਦੇ ਵਿੱਚ। ਗੁਰੂ ਸਾਹਿਬਾਨ ਦੇ ਜੀਵਨ ਕਾਲ ਬਾਰੇ ਗੱਲ ਕਰ ਰਿਹਾ, ਕਰਨੀ ਚਾਹੀਦੀ ਆ। ਇਤਿਹਾਸ ਦੇ ਅੰਦਰ ਜੋ ਗੁਰੂ ਸਾਹਿਬਾਨ ਨੇ ਕੁਰਬਾਨੀਆਂ ਕੀਤੀਆਂ, ਆਉਣੀਆਂ ਚਾਹੀਦੀਆਂ ਅੱਗੇ। ਉਸ ਤੋਂ ਬਾਅਦ ਸਿੱਖਾਂ ਦੇ ਇਤਿਹਾਸ ਨੂੰ ਜੋੜਦਾ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਤੇ। ਦੋ ਚੀਜ਼ਾਂ ਜੁੜਦੀਆਂ ਨੇ ਇਸ ਦੇ ਵਿੱਚ। ਕਿਸੇ ਵੀ ਧਰਮ ਨੂੰ ਮਾਨਤਾ ਦੇਣ ਵਾਲੇ ਦਾ ਉਹਦਾ ਉਹਦੀ ਆਸਥਾ ਜੁੜੀ ਹੋਈ ਆ। ਆਪਣੇ ਪੈਗੰਬਰਾਂ ਤੇ ਗੁਰੂਆਂ ਦੇ ਨਾਲ ਆਸਥਾ ਜੁੜੀ ਹੁੰਦੀ ਆ, ਇਤਿਹਾਸ ਦੇ ਨਾਲ ਤੁਹਾਡੀ ਰੂਹ ਜੁੜੀ ਹੁੰਦੀ ਆ, ਕਿਉਂਕਿ ਰੂਹ ਜਿਹੜੇ ਨੇ ਉਹ ਕੌਮ ਦੀ ਜਾਨ ਹੁੰਦਾ। ਜਿਹੜਾ ਇਤਿਹਾਸ ਹੁੰਦਾ ਇਹ ਰੂਹ ਦੇ ਤੌਰ ਤੇ, ਕੌਮ ਦੀ ਜਾਨ ਦੇ ਤੌਰ ਤੇ ਹੁੰਦਾ। ਇਤਿਹਾਸ ਐਵੇਂ ਨਹੀਂ ਸਿਰਜਿਆ ਜਾਂਦਾ। ਇਤਿਹਾਸ ਜੇ ਅਸੀਂ ਇਹ ਕਹੀਏ ਕਿ ਮੰਨ ਲਓ ਤੁਸੀਂ ਗੱਲੀਂ ਬਾਤੀ ਕੋਈ ਇਤਿਹਾਸ ਸਿਰਜੋਗੇ ਜਾਂ ਕਾਗਜ਼ਾਂ 'ਚ ਲਿਖ ਕੇ ਜਾਂ ਕੋਈ ਕਾਰਟੂਨ ਪੈਦਾ ਕਰਕੇ ਤੁਸੀਂ ਇਤਿਹਾਸ ਸਿਰਜੋਗੇ, ਨਹੀਂ ਹੁੰਦਾ। ਉਹਦੇ ਲਈ ਕੁਰਬਾਨੀ ਕਰਨੀ ਪੈਂਦੀ ਹੈ ਬੜੀ ਵੱਡੀ, ਕਹਿੰਦੇ ਹੁੰਦੇ ਆ ਆਪਣੀ ਜੀਵਨ ਦੀ, ਕਹਿੰਦੇ ਹੁੰਦੇ ਆ ਪ੍ਰਾਰਥਨਾ ਸਹਿਣੀ ਪੈਂਦੀ ਆ ਤੇ ਉਹਦੇ ਲਈ ਕੁਛ ਨਾ ਕੁਛ ਦਾਨ ਕਰਨਾ ਪੈਂਦਾ। ਚਾਹੇ ਤੁਸੀਂ ਆਪਣੀ ਜ਼ਿੰਦਗੀ ਦਾਨ ਕਰੋ, ਚਾਹੇ ਜੀਵਨ ਦਾ ਸਮਾਂ ਦਾਨ ਕਰੋ, ਚਾਹੇ ਸਰੀਰ ਤੇ ਤਸ਼ੱਦਦ ਝੱਲੋ, ਕਿਸੇ ਤਰ੍ਹਾਂ ਦੇ ਵੀ ਗੱਲ ਕਰੋ, ਉਹਦੇ ਨਾਲ ਇਤਿਹਾਸ ਸਿਰਜਿਆ ਜਾਂਦਾ। ਪਿਛਲੇ ਸਮੇਂ ਦੇ ਵਿੱਚ ਜਿਹੜਾ ਤੇ ਸਵਾ ਤਿੰਨ ਸੌ ਸਾਲ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੋਂ ਬਾਅਦ ਸਿੱਖਾਂ ਦੀ ਦੇ ਦੇ ਜਿਹੜੇ ਜਿਹੜੀ ਉਮਰ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਅੱਜ ਕੱਲ੍ਹ ਵਰਲਡ ਦੇ ਅੰਦਰ ਇੱਕ ਜਾਣਿਆ ਜਾਂਦਾ ਕਿ ਸਭ ਤੋਂ ਛੋਟੀ ਉਮਰ ਦਾ ਜਿਹੜਾ ਧਰਮ ਹੈ ਉਹ ਸਿੱਖ ਧਰਮ ਹੈ, ਕਿ ਤਿੰਨ ਸੌ ਪੱਚੀ ਸਾਲ ਹੋਏ ਨੇ ਸਿਰਫ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਲੈ ਕੇ। ਇਸ ਥੋੜ੍ਹੇ ਸਮੇਂ ਦੇ ਅੰਦਰ ਜਿਹੜਾ ਸਿੱਖਾਂ ਨੇ ਅੱਜ ਪਛਾਣ ਬਣਾਈ ਆ, ਆਪਦੀ ਗਿਣਤੀ ਥੋੜ੍ਹੀ ਗਿਣਤੀ ਹੋਣ ਦੇ ਬਾਵਜੂਦ ਵੀ ਕਿੰਨੇ ਹੀ ਵੱਡੀ ਦੁਨੀਆ, ਉਸ ਦੁਨੀਆ ਦੇ ਵਿੱਚ ਸਿੱਖਾਂ ਨੇ ਆਪਣੀ ਪਛਾਣ ਕਿਸ ਗੱਲ ਦੇ ਬਣਾਈ ਆ ਕਿ ਉਹਨਾਂ ਨੇ ਕਿਹਾ ਕਿ ਜ਼ਬਰ ਤੇ ਜ਼ੁਲਮ ਦੇ ਖਿਲਾਫ ਸਿੱਖ ਲੜਦਾ। ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਕੀ ਨਾਮ ਬਾਬਰ ਨੂੰ ਜਾਬਰ ਕਹਿਣਾ, ਰਾਜੇਸ਼ੀ ਮੁਕੱਦਮ ਕੁੱਤੇ ਕਹਿਣਾ, ਉਸ ਸਮੇਂ ਦੀ ਜਿਹੜੀ ਸਮਾਜਿਕ ਪ੍ਰਥਾ ਵਾ ਉਸ ਨੂੰ ਚੈਲੰਜ ਕਰਨਾ, ਖੱਤਰੀ ਬ੍ਰਾਹਮਣ ਸੂਦ ਵੈਸ ਨੂੰ ਸਾਂਝਾ ਉਪਦੇਸ਼ ਦੇਣਾ, ਉਸ ਸਮੇਂ ਦੇ ਜਿਹੜੇ ਸਮਾਜਿਕ ਵਰਤਾਰੇ ਸੀ, ਸ਼ੂਦਰ ਨਾਲ ਕੀ ਹੁੰਦਾ, ਔਰਤ ਨਾਲ ਕੀ ਹੁੰਦਾ, ਉਹਨਾਂ ਨੂੰ ਚੈਲੰਜ ਕਰਨਾ, ਗੁਰੂ ਸਾਹਿਬ ਨੇ, ਸਾਰੇ ਗੁਰੂ ਸਾਹਿਬ ਨੇ ਆਪਣੇ ਆਪਣੇ ਸਮੇਂ ਦੇ ਵਿੱਚ ਦੁਨੀਆ ਨੂੰ ਇੱਕ ਦਰਸਾਇਆ। ਸੋ ਸਿੱਖਾਂ ਨੇ ਜਦੋਂ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਆ ਤਾਂ ਭਗਤੀ ਦੇ ਨਾਲ ਸ਼ਕਤੀ ਦਾ ਪ੍ਰਤੀਕ ਅਕਾਲ ਤਖਤ ਸਾਹਿਬ, ਛੇਵੇਂ ਪਾਤਸ਼ਾਹ ਸ਼ਸਤਰਧਾਰੀ, ਇਹ ਸਾਰੀਆਂ ਗੱਲਾਂ ਅੱਗੇ ਚੱਲਦੀਆਂ ਨੇ। ਇਹ ਵੱਡੀ ਗੱਲ ਹੈ ਕਿ ਦੁਨੀਆ ਦੇ ਅੰਦਰ ਕਿ ਜਿਹੜਾ ਇਤਿਹਾਸ ਨੌਵੇਂ ਪਾਤਸ਼ਾਹ ਨੇ, ਦਸਵੇਂ ਪਾਤਸ਼ਾਹ ਨੇ ਆਪਣਾ ਪਰਿਵਾਰ ਵਾਰ ਕੇ ਜਿਹੜਾ ਸਿਰਜਿਆ, ਉਹਦਾ ਸਾਨੀ ਕੋਈ ਨਹੀਂਗਾ। ਸੋ ਇਸ ਕਰਕੇ ਮੈਂ ਇਹ ਗੱਲ ਕਰਦਾ ਕਿ ਇਤਿਹਾਸ ਨਾਲ ਬਹੁਤ ਮੋਹ ਹੁੰਦਾ ਤੇ ਜੇ ਕੋਈ ਇਤਿਹਾਸ ਨਾਲ ਖਿਲਵਾੜ ਕਰੇ ਤੇ ਉਸ ਦੇ ਵਾਰਸ ਲੋਕ ਆ ਜਿਹੜੇ, ਉਹ ਉਹਨੂੰ ਬਰਦਾਸ਼ਤ ਨਹੀਂ ਕਰਦੇ ਤੇ ਕਰਨਾ ਵੀ ਨਹੀਂ ਚਾਹੀਦਾ। ਮੈਂ ਇਹ ਗੱਲ ਕਹਿਣਾ ਕਿ ਅਨਿਆਂ ਕਿਸੇ ਦੇ ਖਿਲਾਫ ਵੀ ਹੋਵੇ, ਇਹ ਵੀ ਇੱਕ ਅਨਿਆਂ ਵਾ। ਜੇ ਗੁਰੂ ਨੌਵੇਂ ਪਾਤਸ਼ਾਹ ਨੇ ਜਿਹੜੇ ਹਿੰਦੂ ਕਸ਼ਮੀਰੀ ਪੰਡਤ ਸੀ ਉਹਨਾਂ ਦਾ ਜਨੇਊ ਜਬਰੀ ਤਲਵਾਰ ਨਾਲ ਔਰੰਗਜ਼ੇਬ ਲਾਹ ਰਿਹਾ ਸੀ, ਇੱਕ ਅਨਿਆਂ ਕਰ ਰਿਹਾ ਸੀ, ਤੇ ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ ਆ ਤੇ ਇੱਕ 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 ਚਿਣਗ ਪੈਦਾ ਕੀਤੀ ਤੇ ਉਸ ਨੂੰ ਇੱਕ ਜਵਾਬ ਦਿੱਤਾ, ਜਿਹਦੇ ਕਰਕੇ ਬੰਦਾ ਸਿੰਘ ਬਹਾਦਰ ਨੇ ਆ ਕੇ ਆਖਰੀ ਜਿਹੜੀ ਜਿਹੜੀ ਜੜ ਸੀ ਮੁਗਲ ਦੀ ਉਹ ਪੁੱਟੀ। ਇਹ ਇਹ ਅਨਿਆਂ ਦੇ ਖਿਲਾਫ ਸੀ। ਸਰ ਸਾਨੂੰ ਇਹ ਵੀ ਇੱਕ ਅਨਿਆਂ ਵਾ। ਮੈਂ ਇਹ ਸਮਝਦਾ ਕਿ ਤੁਹਾਡਾ ਮੀਡੀਆ, ਇੱਥੋਂ ਦੇ ਲੋਕ ਕਿਸੇ ਵੀ ਧਰਮ ਨਾਲ ਜੁੜੇ ਹੋਣ, ਉਹ ਇਹੋ ਜਿਹੇ ਅਨਿਆਂ ਨੂੰ ਕਦੇ ਵੀ ਬਰਦਾਸ਼ਤ ਨਾ ਕਰਨ, ਕਿਉਂਕਿ ਅੱਜ ਅਨਿਆਂ ਇੱਕ ਨਾਲ ਕਰ ਰਿਹਾ ਕੋਈ ਬੰਦਾ ਆਪਦੀ ਫੇਮ ਲੈਣ ਵਾਸਤੇ, ਕੱਲ੍ਹ ਨੂੰ ਦੂਜੇ ਧਰਮ ਨਾਲ ਕਰੇਗਾ। ਬਹੁਤ ਸਾਰੀਆਂ ਗੱਲਾਂ ਨੇ, ਅੱਜ ਹਿੰਦੂ ਧਰਮ ਦੇ ਖਿਲਾਫ ਕਿੰਨਾ ਕੁਛ ਆ ਰਿਹਾ, ਉਹਨੂੰ ਉਹ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕਰੇਗਾ, ਲੋਕ ਤਾੜੀਆਂ ਮਾਰਨਗੇ। ਕੋਈ ਮੁਸਲਮਾਨ ਦੇ ਖਿਲਾਫ ਕਰੇਗਾ, ਕੋਈ ਕ੍ਰਿਸਚੀਅਨਟੀ ਦੇ ਖਿਲਾਫ ਕਰੇਗਾ। ਇਹ ਵਰਤਾਰਾ ਨਹੀਂ ਹੋਣਾ ਚਾਹੀਦਾ। ਇਸ ਗੱਲ ਦੇ ਮੈਂ ਮੁੱਢ ਤੋਂ ਖਿਲਾਫ ਆ। ਹੁਣ ਗੱਲ ਕੀ ਆ ਵੀ ਜਿਹੜਾ Rathee ਆ, ਮੈਂ ਤਾਂ Rathee ਨੂੰ ਨਾ ਜਾਣਦਾ, ਨਾ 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 ਕੋਈ ਸਿੱਖ ਉਹਨੂੰ ਜਾਣਦੇ ਆ। ਉਹ ਉਹਨੇ ਜਿਹੜੀ ਅੱਜ ਇਹ ਕਰਤੂਤ ਕੀਤੀ ਆ, ਇਸ ਕਰਕੇ ਸਾਡੇ ਉਹ ਜਿਵੇਂ ਕਹਿੰਦੇ ਨੇ ਵੀ ਸਾਡੇ ਸਾਹਮਣੇ ਆ। ਤੇ ਇਸ ਗੱਲ ਦੇ ਵਿੱਚ ਇੱਕ ਤਾਂ ਗੱਲ ਹੁੰਦੀ ਹੈ ਨਾ ਕਿ ਅਣਜਾਣਪੁਣਾ, ਇਹਦੇ 'ਚ ਦੇਖ ਰਹੇ ਆ ਕਿ ਅਣਜਾਣਪੁਣੇ ਦੇ ਬਾ ਦੇ ਦਿਖਾਈ ਦੇ ਰਿਹਾ ਕਿ ਉਹ ਨਹੀਂ ਹੈਗਾ, ਉਹ ਸਾਰਾ ਕੁਝ ਜਾਣਬੁੱਝ ਕੇ ਕਰ ਰਿਹਾ, ਆਪਣੀ ਇਸ ਕੰਟਰੋਵਰਸੀ ਨੂੰ ਪੈਦਾ ਕਰਨ ਲਈ ਕਰ ਰਿਹਾ। ਪਰ ਕਈ ਕੰਟਰੋਵਰਸੀਆਂ ਪੈਦਾ ਕਰਨ ਤੋਂ ਬਾਅਦ ਉਸ ਨੂੰ ਸੰਭਾਲਣਾ ਬਹੁਤ ਔਖਾ ਹੋ ਜਾਂਦਾ। ਸੋ ਉਹਨੇ ਜਿਹੜੀ ਬੁਨਿਆਦੀ ਗੱਲ ਸਟਾਰਟਿੰਗ ਕੀਤੀ ਆ, ਉਹਦੀ ਵੀਡੀਓ ਸਟਾਰਟਿੰਗ ਆ ਕਿ ਜਿਹੜੀ ਅੱਜ ਦੇ ਤਰੀਕ ਦੇ ਵਿੱਚ ਮੈਂ ਜੋ ਸਮਝਦਾ ਕਿ ਇੱਕ ਸ਼ਰਾਰਤ ਆ, ਉਹ ਸ਼ਰਾਰਤ ਦਾ ਕਿਸ ਕਾਰਨ ਕੀ ਹੈ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਨ੍ਹਾਂ ਨੇ ਜਨੇਊ ਨੂੰ ਬਚਾਉਣ ਵਾਸਤੇ ਨੌਵੇਂ ਪਾਤਸ਼ਾਹ ਦੇ ਇਸ ਗੱਲ ਤੇ ਸਮਰਥਨ ਦੇਣ ਤੇ, ਸਹਿਮਤੀ ਦੇਣ ਤੇ ਕਿ ਇਹ ਜਿਹੜੇ ਕਸ਼ਮੀਰੀ ਪੰਡਤ ਆਏ ਆ, ਇਹਨਾਂ ਦੇ ਧਰਮ ਨੂੰ ਕੌਣ ਬਚਾ ਸਕਦਾ, ਤੁਸੀਂ ਬਚਾ ਸਕਦੇ ਹੋ। ਤੇ ਨੌਵੇਂ ਪਾਤਸ਼ਾਹ ਨੇ ਆਪਣੇ ਹੱਥੀਂ ਆਪਣੇ ਪਿਤਾ ਨੂੰ ਤੋਰਿਆ।
ਤੇ ਇੱਥੇ Rathee ਨੂੰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਆਪਣੇ ਆਪ ਨੂੰ ਬੜੇ ਵੱਡੇ ਇਤਿਹਾਸਕ ਤੇ ਖੋਜਕਾਰ ਹੋਣ ਦਾ ਮਾਣ ਮੰਨਦਾ ਕਿ Rathee ਇਸ ਗੱਲ ਦਾ ਜਵਾਬ ਦੇ, ਮੈਂ ਵੇਟ ਕਰਦਾ ਇਸ ਗੱਲ ਦੀ ਕਿ ਤੇਰੇ ਜੁਰਤ ਹੈਗੀ ਆ ਤਾਂ ਕਿ ਉਸ ਅਨੰਦਪੁਰ ਦੀ ਧਰਤੀ ਦੇ ਆਲੇ ਦੁਆਲੇ ਜਿਹੜੇ ਰਾਜੇ ਸੀ ਉਹ ਹਿੰਦੂ ਰਾਜੇ ਸੀ ਕਿ ਨਹੀਂ ਸੀ, ਜਿਨ੍ਹਾਂ ਦੀ ਸਾਂਝ ਔਰੰਗਜ਼ੇਬ ਨਾਲ ਸੀ, ਜਿਹੜੇ ਇਸ ਗੱਲ ਲਈ ਕਿ ਨਾ ਲਾਗ ਕਰਦੇ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਇਹ ਪੰਡਤ ਕਿਉਂ ਆਏ ਨੇ, ਉਹ ਉਹਨਾਂ ਕੋਲ ਕਿਉਂ ਨਹੀਂ ਗਏ ਰਾਜ ਵਾਲਿਆਂ ਕੋਲੇ? ਇਸ ਗੱਲ ਦਾ ਜਵਾਬ ਦੇ Rathee, ਜੇ ਤੇਰੀ ਜ਼ਮੀਰ ਹੈਗੀ ਤਾਂ ਪਿਓ ਦਾ ਹੈਗਾ ਤਾਂ। ਤੇ ਇਹ ਉਹ ਇਸ ਪੰਨੇ ਨੂੰ ਖਤਮ ਕਰ ਰਿਹਾ। ਇਹ ਇੱਕ ਸਾਜ਼ਿਸ਼ ਆ, ਕਿਉਂਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸਾਢੇ ਤਿੰਨ ਸੌ ਸਾਲਾ ਆਉਣ ਵਾਲੇ ਦਿਨਾਂ ਵਿੱਚ ਨਵੰਬਰ ਵਿੱਚ ਸਿੱਖ ਵੀ ਮਨਾ ਰਹੇ ਨੇ, ਸਰਕਾਰਾਂ ਵੀ ਮਨਾ ਰਹੀਆਂ ਨੇ। ਅਸੀਂ ਸਵਾਗਤ ਕਰਦੇ ਹਾਂ ਇਸ ਗੱਲ ਦਾ। ਪੰਜਾਬ ਸਰਕਾਰ ਨੇ ਵੀ ਗੱਲ ਕੀਤੀ ਹੈ, ਅਸੀਂ ਉਹਦਾ ਵੀ ਸਵਾਗਤ ਕਰਦੇ ਹਾਂ। ਕੇਂਦਰ ਸਰਕਾਰ ਵੀ ਮਨਾ ਰਹੀ ਹੈ। ਸਾਰੇ ਲੋਕ ਉਹਨਾਂ ਦੀ ਉਸ ਕੁਰਬਾਨੀ, ਉਸ ਸ਼ਹਾਦਤ ਨੂੰ, ਉਸ ਪੰਨੇ ਨੂੰ ਸਨਮਾਨ ਤੇ ਸਤਿਕਾਰ ਦੇ ਰਹੇ ਨੇ। ਪਿੱਛੇ ਵੀ ਕੁਝ ਲੋਕਾਂ ਨੇ ਸ਼ਰਾਰਤ ਕੀਤੀ ਸੀ, ਉਹਨਾਂ ਦੀ ਕੁਰਬਾਨੀ ਨੂੰ ਹੋਰ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਸੀ। ਸੋ ਇਹ ਗੱਲਾਂ ਸਭ ਤੋਂ ਮਾੜੀ ਗੱਲ ਕੀਤੀ ਆ ਉਹਨੇ ਕਿ ਗੁਰੂ ਸਾਹਿਬ ਦੇ ਉਸ ਇਤਿਹਾਸਕ ਘਟਨਾਕ੍ਰਮ ਨੂੰ ਮਾਈਨਸ ਕਰਤਾ। ਉਸ ਤੋਂ ਬਾਅਦ ਕਹਿੰਦਾ ਜਿਹੜਾ ਜਿਹੜੀ ਤਸਵੀਰ ਦਿਖਾ ਰਿਹਾ ਕਿ ਨੌਵੇਂ ਪਾਤਸ਼ਾਹ ਦੇ ਜਿਹੜੇ ਸੀਸ ਜਦੋਂ ਇੱਥੇ ਅਨੰਦਪੁਰ ਸਾਹਿਬ ਆਉਂਦੇ ਆ ਤੇ ਜਿਹੜੇ ਬਾਲ ਅਵਸਥਾ 'ਚ ਗੁਰੂ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆ, ਉਹਨਾਂ ਦੇ ਚਿਹਰੇ ਦੇ ਉੱਤੇ ਕਿਸ ਤਰ੍ਹਾਂ ਦੀ ਉਹ ਗਮਗੀਨੀ ਦਿਖਾਈ ਦੇ ਰਿਹਾ। ਉਹ ਮੂਰਖ ਆਦਮੀ, ਉਹਨਾਂ ਨੇ ਤਾਂ ਆਪਣੇ ਬਾਪ ਨੂੰ ਹੱਥੀਂ ਭੇਜਿਆ, ਚਾਰ ਸਾਹਿਬਜ਼ਾਦੇ ਕੁਰਬਾਨ ਕੀਤੇ, ਪਹਿਲੇ ਦੋ ਜਦੋਂ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੁੰਦੇ ਨੇ ਤੇ ਉਹ ਜੈਕਾਰੇ ਛੱਡਦੇ ਨੇ। ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਰਾਏਕੋਟ ਦੇ ਵਿੱਚ ਜਿਹੜੇ ਕਿ ਨਾ ਗੁਰੂ ਸਾਹਿਬ ਕੋਲੋਂ ਜਦੋਂ ਇਹ ਗੱਲ ਖਬਰ ਪਹੁੰਚਦੀ ਆ ਤਾਂ ਉੱਥੇ ਰੱਬ ਦਾ ਸ਼ੁਕਰ ਕਰਦੇ ਨੇ ਕਿ ਤੇਰਾ ਸੀ, ਤੈਨੂੰ ਉਸ ਤੇਰੇ ਕੋਲੇ ਪਹੁੰਚ ਗਿਆ। ਏਡੀਆਂ ਵੱਡੀਆਂ ਕੁਰਬਾਨੀਆਂ ਦੀ ਜਿਹੜੀ ਉਹਨਾਂ ਦੀ ਗੱਲ ਆ, ਉਹ ਤਾਂ ਗੁਰੂ ਨੇ, ਉਹਨਾਂ ਨੂੰ ਅਸੀਂ ਕੀ ਸ਼ਬਦ ਦੇ ਸਕਦੇ ਹਾਂ ਤੇ ਤੂੰ ਉਹਨਾਂ ਨੂੰ ਇਸ ਤਰ੍ਹਾਂ ਦੀ ਤਸਵੀਰ ਪੇਸ਼ ਕਰਨ ਦੇ।
ਇਸ ਦੇ ਵਿੱਚ ਇਹ ਵੀ ਜ਼ਿਕਰ ਹੋਊਗਾ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਜ਼ਾ ਸੁਣਾਈ ਗਈ ਸੀ ਤਾਂ ਉਸ ਦੇ ਵਿੱਚ ਵੀਡੀਓ ਦੇ ਵਿੱਚ Dhruv Rathee ਦੇ ਵੱਲੋਂ ਛੋਟੇ ਸਾਹਿਬਜ਼ਾਦੇ ਦੇ ਚਿਹਰੇ ਨੂੰ ਬੜਾ ਇੱਕ ਆਪਾਂ ਕਹਿੰਦੇ ਹਾਂ ਸਹਿਮਿਆ ਹੋਇਆ, ਜੇ ਕਹਿਣਾ ਨਹੀਂ ਚਾਹੀਦਾ, ਬੜਾ ਔਖਾ ਲੱਗ ਰਿਹਾ ਕਹਿਣਾ ਵੀ ਸਹਿਮਿਆ ਹੋਇਆ ਤੇ ਡਰਿਆ ਹੋਇਆ ਦਿਖਾਇਆ ਸੀਗਾ ਇਹ Dhruv Rathee ਦੇ ਵੱਲੋਂ। ਇਹ ਇਹਦੇ ਰਾਹੀਂ
ਦੇਖੋ, ਇਤਿਹਾਸ ਦੇ ਅੰਦਰ ਜਿਹੜੀ ਉਹਨਾਂ ਨੌ ਸਾਲ ਤੇ ਸੱਤ ਸਾਲ ਦੇ ਬੱਚਿਆਂ ਦੀ ਜੁਰਤ ਹੈ, ਉਹਨੂੰ ਸਾਡੇ ਬਗਾਨਿਆਂ ਨੇ ਵੀ ਮੰਨ ਲਓ ਉਹ ਇੱਕ ਸਨਮਾਨ ਤੇ ਕਦਰ ਦਿੱਤੀ ਹੈ, ਜਿਹੜੀ ਕਿ ਤਿੰਨ ਦਿਨ ਤਿੰਨ ਦਿਨ ਉਹ ਆਪਣੀ ਕਚਹਿਰੀ ਵਿੱਚ ਲਿਆਉਂਦੇ ਰਹੇ। ਜਿਹੜੇ ਸਾਹਿਬਜ਼ਾਦੇ ਸੀ ਉਹ ਨਾ ਲਾਲਚ ਵਿੱਚ ਆਏ ਨਾ ਡਰੇ, ਤੇ ਤਾਂ ਉਹਨਾਂ ਨੂੰ ਅਖੀਰ ਤੇ ਆ ਕੇ ਜਿਹੜਾ ਵਜੀਦ ਖਾਂ ਸੀ ਉਹਨੇ ਉਹਨਾਂ ਨੂੰ ਫਤਵਾ ਜਾਰੀ ਕਰਵਾਇਆ ਕਿ ਦੀਵਾਰਾਂ ਵਿੱਚ ਚਿਣ ਕੇ ਜਿਹੜਾ ਮਾਰ ਦਿੱਤਾ, ਜਿਹੜਾ ਸ਼ਹੀਦ ਕਰ ਦਿੱਤਾ ਜਾਵੇ। Rathee ਤਾਂ ਇਸ ਗੱਲ ਨੂੰ ਸਮਝ ਹੀ ਨਹੀਂ ਸਕਦਾ। ਦੂਜੀ ਅਗਲੀ ਗੱਲ ਕਰਦਾ, ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜਾ ਖਾਲਸੇ ਦੀ ਸਾਜਨਾ ਕੀਤੀ, ਇੱਕ ਬਰਤਨ ਵਿੱਚ ਪਾਣੀ ਪਾ ਕੇ ਖੰਡ ਘੋਲਤੀ, ਪਿਆ ਪਿਆ ਦਿੱਤੀ।
ਪਾਣੀ ਦੇ ਵਿੱਚ ਹੀ ਨਹੀਂ
ਤੁਸੀਂ ਮੈਨੂੰ ਇਹ ਦੱਸੋ, ਮੈਂ Rathee ਨੂੰ ਪੁੱਛਣਾ ਚਾਹੁੰਦਾ, ਉਹ Rathee ਆਪਣੇ ਪੁੱਛ, ਆਪਣੇ ਬਾਪ ਨੂੰ ਪੁੱਛ, ਆਪਣੇ ਦਾਦੇ ਨੂੰ ਪੁੱਛ, ਆਪਣੀਆਂ ਦਾਦੀਆਂ, ਆਪਣੀਆਂ ਨਾਨੀਆਂ ਨੂੰ ਪੁੱਛ, ਤੇਰੀ ਇਹਨਾਂ ਦੀ ਔਰਤ ਦੀ ਇੱਜ਼ਤ ਕਿਹਨੇ ਬਚਾਈ? ਉਹਨਾਂ ਨੂੰ ਅਬਦਾਲੀ ਬੰਨ੍ਹ ਕੇ ਲੈ ਜਾਂਦਾ ਸੀ, ਗਜਨੀ ਦੇ ਬਾਜ਼ਾਰ 'ਚ ਵੇਚਦਾ ਸੀ, ਨਹੀਂ ਬਚਾਇਆ? ਤੂੰ ਇਤਿਹਾਸਕਾਰ ਹੈ, ਇਤਿਹਾਸ ਦੀ ਗੱਲ ਦੱਸ।
ਉਹ ਇਹਨਾਂ ਹੀ ਅੰਮ੍ਰਿਤ ਵਾਲੇ ਲੋਕਾਂ ਨੇ ਬਚਾਈ। ਉਹਨਾਂ ਲੋਕਾਂ ਕੋਲੇ ਇੰਨੀ ਸ਼ਕਤੀ ਆਈ, ਗੁਰੂ ਤੇਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗਿੱਦੜਾਂ ਨੂੰ ਸ਼ੇਰ ਬਣਾਇਆ, ਸਵਾ ਲੱਖ ਨਾਲ ਲੜਾਇਆ। ਇਹ ਅੰਮ੍ਰਿਤ ਦੀ ਉਹ ਦਾਤ ਸੀਗੀ। ਇਹ ਏਡੀ ਵੱਡੀ ਇੱਕ ਪਰੰਪਰਾ ਤੇ ਸਾਡੀ ਮਰਯਾਦਾ ਵਾ, ਤੂੰ ਉਹਦੀ ਤੋਹੀਨ ਕਰ ਰਿਹਾ। ਸਭ ਤੋਂ ਮਾੜੀ ਗੱਲ ਆ, ਮੈਂ ਸਿੱਖਾਂ ਨੂੰ ਕਹਿਣਾ ਚਾਹੁੰਦਾ, ਚਾਹੇ ਦੇਸ਼ 'ਚ ਬੈਠੇ ਚਾਹੇ ਵਿਦੇਸ਼ 'ਚ ਬੈਠੇ ਆ, ਤੁਹਾਨੂੰ ਲਾਹਨਤ ਹੈ ਇਸ ਗੱਲ ਦੀ ਕਿ ਇਹੋ ਜਿਹਾ ਬੰਦਾ ਸਿੱਖਾਂ ਦੇ ਬਾਰੇ 'ਚ ਸ਼ਰੇਆਮ ਜਿਹੜਾ ਵੀਡੀਓ ਪਾ ਕੇ ਆਪਣੀ ਬੱਲੇ ਬੱਲੇ ਖੱਟੇ ਚਾਰ ਪੈਸਿਆਂ ਦੀ ਖਾਤਰ। ਉਹ ਇੱਕ ਏ ਆਈ ਕੰਪਨੀ ਨੂੰ ਪ੍ਰਮੋਟ ਕਰ ਰਿਹਾ, ਐਡ ਦੇ ਰਿਹਾ, ਪ੍ਰਮੋਟ ਕਰ ਰਿਹਾ।
ਐਡ ਦੇ ਰਹੇ ਵਿੱਚ ਉਹਦੇ।
ਇਹਦਾ ਮਤਲਬ ਕੀ ਹੈ ਕਿ ਆਪਣੀ ਐਡ ਨੂੰ ਚਲਾਉਣ ਵਾਸਤੇ, ਆਪਣੀ ਪ੍ਰਮੋਸ਼ਨ ਵਾਸਤੇ ਸਿੱਖਾਂ ਦਾ ਇਤਿਹਾਸ ਵਿਗਾੜ ਰਿਹਾ। ਜੇ ਤੁਸੀਂ ਇਸ ਗੱਲ ਲਈ ਖਿਆਲ ਨਹੀਂ ਕਰਦੇ ਤਾਂ ਸਾਨੂੰ ਡੁੱਬ ਮਰਨਾ ਚਾਹੀਦਾ। ਉਸ ਤੋਂ ਬਾਅਦ ਗੁਰੂ ਗੁਰੂ ਸਾਹਿਬ ਦੇ ਬਾਰੇ 'ਚ ਹੋਰ ਬਹੁਤ ਕੁਝ ਕਰਦਾ। ਸਭ ਤੋਂ ਮਾੜੀ ਗੱਲ ਹੈ, ਮੈਨੂੰ ਜਿਹੜਾ ਗਿਲਾ ਵਾ ਇਸ ਗੱਲ ਦਾ ਕਿ Rathee ਦੇ ਮਾਂ-ਬਾਪ ਨੇ, ਉਹ ਕਾਬਲ ਸੀ ਕਿ ਨਹੀਂ ਸੀ, ਉਹਨਾਂ ਨੇ ਇਹਨੂੰ ਅਕਲ ਨਹੀਂ ਦਿੱਤੀ, ਜਿਹਨੂੰ ਆਪਣੇ ਵੱਡੇ ਵਡੇਰਿਆਂ ਤੋਂ ਛੱਡੋ, ਗੁਰੂਆਂ ਪੀਰਾਂ ਤੇ ਪੈਗੰਬਰਾਂ ਦੇ ਬਾਰੇ 'ਚ ਬੋਲਣ ਦੀ ਤਮੀਜ਼ ਹੀ ਨਹੀਂ ਹੈ। ਸਭ ਤੋਂ ਮਾੜੀ ਗੱਲ ਹੈ। ਭਾਵੇਂ ਉਹਦੀ ਤਮੀਜ਼ ਲਈ ਅਸੀਂ ਮੁਥਾਜ ਨਹੀਂ ਹੈ, ਗੁਰੂ ਸਾਹਿਬ ਦੀ ਸ਼ਖਸੀਅਤ ਮੁਥਾਜ ਨਹੀਂ ਹੈ, ਪਰ ਉਹਦੀ ਜਿਹੜੀ ਜਿਹੜੀ ਇਹ ਇਹਦਾ ਵਰਤਾਰਾ ਵਾ, ਜਿਹੜੇ ਬੈਠੇ ਮਾਨਵਵਾਦੀ ਲੋਕ ਨੇ, ਜਿਹੜੇ ਧਰਮੀ ਲੋਕ ਨੇ, ਉਹ ਇਸ ਗੱਲ ਨੂੰ ਸਮਝਣ ਤੇ ਇਸ ਗੱਲ ਨੂੰ ਮਜ਼ਾ ਚਖਾਉਣ, ਇਹ ਬਹੁਤ ਵੱਡੀ ਜ਼ਰੂਰਤ ਹੈ। ਬੰਦਾ ਸਿੰਘ ਬਹਾਦਰ ਤੇ ਆ ਜਾਓ। ਬੰਦਾ ਸਿੰਘ ਬਹਾਦਰ ਬਾਰੇ ਬਹੁਤ ਗੱਲ ਬੋਲ ਰਿਹਾ, ਮੈਂ ਸ਼ਬਦ ਬੋਲਣਾ ਨਹੀਂ ਚਾਹੁੰਦਾ, ਪਰ ਮੈਂ ਕਹਿੰਦਾ ਬਕਵਾਸ ਕਰ ਰਿਹਾ ਕਿ ਬੰਦਾ ਸਿੰਘ ਬਹਾਦਰ ਜਿਹੜਾ ਕੀ ਨਾ ਉਹਨੇ ਸਮਰਪਣ ਕੀਤਾ। ਬੰਦਾ ਸਿੰਘ ਬਹਾਦਰ ਨੂੰ ਬੰਦੇ ਨੇ ਕੋਈ ਸਮਰਪਣ ਨਹੀਂ ਕੀਤਾ। ਉਹ ਆਖਰੀ ਸਮੇਂ ਤੱਕ ਲੜਿਆ, ਉਹ ਇੱਥੋਂ ਤੱਕ ਲੜਿਆ, ਉਹ ਰਲ ਵੀ ਸਕਦਾ ਸੀ, ਆਪਣੇ ਧਰਮ ਨੂੰ ਵੀ ਛੱਡ ਸਕਦਾ ਸੀ, ਤੇ ਉਸ ਬੰਦੇ ਨੇ ਆਖੀਰੀ ਸਮੇਂ ਤੱਕ ਜਮੂਰਾਂ ਨਾਲ ਮਾਸ ਖਿਚਵਾਇਆ। ਉਹਦੇ ਅੰਦਰ ਗੁਰੂ ਜਿਹੜਾ ਵਸਦਾ ਸੀ, ਗੁਰੂ ਦੇ ਭੈ ਤੇ ਭਾਵਨੀ ਵਿੱਚ ਰਿਹਾ। ਉਹਦੇ ਆਪਦੇ ਬੱਚੇ ਦਾ ਜਿਹੜਾ ਕਹਿੰਦਾ ਦਿਲ ਸੀ, ਉਹ ਕੱਢ ਕੇ ਉਹਦੇ 'ਚ ਪਾਇਆ ਗਿਆ, ਤਾਂ ਵੀ ਉਹ ਡੋਲਿਆ ਨਹੀਂ। ਤੇ ਉਹ ਇਹ ਬਕਵਾਸ ਕਰ ਰਿਹਾ ਕਿ ਇਤਿਹਾਸ ਦੇ ਵਿੱਚ ਇਸ ਗੱਲ ਦੀ ਜਾਣਕਾਰੀ ਹੈ ਕਿ ਉਸ ਗੁਰੂ ਦਾ ਸਿੱਖ ਕਦੇ ਬਣਿਆ ਨਹੀਂ ਸੀ। ਇਹ ਗੱਲਾਂ ਬਹੁਤ ਇਤਰਾਜ਼ਯੋਗ ਨੇ, ਜਿਹੜੀਆਂ ਕਿ ਨਾ ਬਰਦਾਸ਼ਤ ਕਰਨ ਯੋਗ ਨੇ। ਮੈਂ ਇੱਥੇ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੰਸਥਾ ਸਿੱਖਾਂ ਦੀ, ਉਹ ਆਪਣੇ ਤੌਰ ਤੇ ਪਹਿਲਾਂ ਵੀ ਸਮੇਂ-ਸਮੇਂ ਨਾਲ, ਭਾਵੇਂ ਕਿ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸਮੇਂ ਦੀਆਂ ਸਰਕਾਰਾਂ ਸਿੱਖਾਂ ਦੇ ਹੋ ਰਹੇ ਇਹਨਾਂ ਹੱਲਿਆਂ ਦੇ ਖਿਲਾਫ ਚਿੰਤਤ ਨਹੀਂ ਹੈ। ਅਸੀਂ ਕਈ ਵਾਰ ਇਹ ਵੀ ਕਹਿੰਦੇ ਆ ਕਿ ਚਿੰਤਤ ਨਾ ਹੋਣ ਦੇ ਨਾਲ ਨਾਲ ਉਹ ਰਲੇ ਵੀ ਨੇ ਕਿ ਸਿੱਖਾਂ ਨੂੰ ਟਰੋਲ ਕਰਨ ਦੇ ਵਾਸਤੇ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ। ਬੜਾ ਅਫਸੋਸ ਹੁੰਦਾ ਜਦੋਂ ਅਰਸ਼ਦੀਪ ਕਦੇ ਕੈਚ ਛੱਡਦਾ, ਉਹਨੂੰ ਉਹਨੂੰ ਪਾਕਿਸਤਾਨੀ ਕਹਿ ਦਿੱਤਾ ਜਾਂਦਾ। ਇਹ ਇਹ ਮਾੜੀ ਮਾਨਸਿਕਤਾ ਵਾ ਇਸ ਦੇਸ਼ ਦੀ, ਜਿਹਨੂੰ ਹੋਰ ਬਹੁਤ ਸਾਰੀਆਂ ਕਹਾਣੀਆਂ ਨੇ, ਗੱਲ ਕਰਾਂਗੇ ਬੜੀ ਲੰਬੀ ਹੋ ਜਾਏਗੀ। ਤੇ ਸਰਕਾਰਾਂ ਇਸ ਗੱਲ ਦੇ ਖਿਆਲ ਨਹੀਂ ਕਰਦੀਆਂ। ਅੱਜ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਬਹੁਤ ਸਾਰੇ ਚੈਨਲ ਜਿਹੜੇ ਬੰਦ ਕੀਤੇ ਜਾਂਦੇ ਨੇ, ਬਹੁਤ ਸਾਰੇ ਜਿਹੜੇ ਪਲੇਟਫਾਰਮ ਬੰਦ ਕੀਤੇ ਜਾਂਦੇ ਨੇ, ਬਹੁਤ ਸਾਰੇ ਸੋਸ਼ਲ ਮੀਡੀਆ ਅਕਾਊਂਟ ਬੰਦ ਕੀਤੇ ਜਾਂਦੇ ਨੇ। ਇਹ ਸਰਕਾਰ ਇਹੋ ਜਿਹੇ ਬੰਦੇ ਤੋਂ ਇਸ ਗੱਲ ਦੀ ਇਜਾਜ਼ਤ ਕਿਵੇਂ ਦੇ ਰਹੀ ਆ ਕਿ ਉਹਦਾ ਚੈਨਲ ਜਾਂ ਉਹਦਾ ਸੋਸ਼ਲ ਮੀਡੀਆ ਸਾਡੇ ਦੇਸ਼ ਦੇ ਅੰਦਰ ਗਲਤ ਭਰਮ ਪੈਦਾ ਕਰ ਰਿਹਾ? ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ। ਇਸ ਵੀਡੀਓ ਪਾਉਣ ਤੋਂ ਬਾਅਦ ਉਹ VOTING ਕਰਾ ਰਿਹਾ, ਪਰ VOTING ਦੇ ਵਿੱਚ ਮੈਂ ਦੱਸ ਦੇਣਾ ਚਾਹੁੰਦਾ, Rathee ਨੂੰ ਇੱਕ ਤੁਹਾਡੇ ਦੁਆਰਾ ਕਹਿ ਦੇਣਾ ਚਾਹੁੰਦਾ, ਤੂੰ ਇਸ ਗੱਲ ਲਈ ਸ਼ਰਮ ਕਰ ਵੀ ਤੇਰੀ ਫੋਲੋਇੰਗ ਦੇ ਵਿੱਚ ਸਿੱਖ ਬਹੁਤ ਘੱਟ ਹੋਣਗੇ, ਪਰ ਫਿਰ ਵੀ ਸਤਾਈ ਪਰਸੈਂਟ ਲੋਕਾਂ ਨੇ ਤੈਨੂੰ ਵੀਡੀਓ ਡਿਲੀਟ ਕਰਨ ਲਈ ਕਹਿਤਾ, ਕਿਉਂਕਿ ਤੂੰ ਗੈਰ ਸੰਵਿਧਾਨਿਕ ਗੱਲ ਕੀਤੀ ਆ। ਸਿੱਖੀ ਫਲਸਫੇ ਅੰਦਰ ਗੁਰੂ ਸਾਹਿਬਾਨ ਦਾ ਸਵਾਂਗ ਰਚਨਾ, ਉਹ ਸਵਾਂਗ ਚਾਹੇ ਸਿੱਧਾ ਸਿੱਧਾ ਕਰੈਕਟਰ ਦੇ ਤੌਰ ਤੇ ਨਾਟਕੀ ਹੋਵੇ ਜਾਂ ਕਿਸੇ ਫਿਲਮਾਂਕਣ ਦੇ ਤੌਰ ਤੇ ਹੋਵੇ, ਇਜਾਜ਼ਤ ਨਹੀਂ ਹੈ। ਇਹਨੇ ਸ਼ਰੇਆਮ ਇਜਾਜ਼ਤ ਤੋਂ ਬਗੈਰ ਉਹਨੂੰ ਇਹ ਇਹਨੇ ਗਲਤ ਗੱਲ ਕੀਤੀ ਆ। ਫਿਰ ਜਿਹੜਾ ਕੁਝ ਪੇਸ਼ਕਾਰੀ ਕਰ ਰਿਹਾ ਉਹਦੇ ਨਾਲ ਉਹਨਾਂ ਦੀਆਂ ਸ਼ਖਸੀਅਤ ਦੀ ਤੋਹੀਨ ਕਰ ਰਿਹਾ। ਸੋ ਇਹ ਤੋਹੀਨ ਸਿੱਖ ਤਾਂ ਕਦੇ ਬਰਦਾਸ਼ਤ ਨਹੀਂ ਕਰਦਾ, ਤੇ ਮੈਂ ਨਹੀਂ ਇਹ ਕਹਿੰਦਾ ਕਿ ਹੋਰ ਵੀ ਧਰਮ ਬਰਦਾਸ਼ਤ ਕਰਦਾ ਹੋਊ, ਪਰ ਨਹੀਂ ਕਰਨਾ ਚਾਹੀਦਾ। ਇਹੋ ਜਿਹੇ ਬੰਦੇ ਨੂੰ ਸਾਰੇ ਲੋਕ ਜਵਾਬ ਦੇਣ ਤਾਂ ਕਿ ਕਿਸੇ ਤਰ੍ਹਾਂ ਦੀ ਜੁਰਤ ਜਿਹੜੀ ਆ ਦੁਬਾਰਾ ਕੋਈ ਨਾ ਕਰ ਸਕੇ।
SGPC ਇਸ ਤੇ ਕੀ ਕਹਿ ਰਹੀ?
SGPC ਨੇ ਜਿਹੜਾ ਕਾਨੂੰਨੀ ਪੱਖ ਅਸੀਂ ਸਰਕਾਰ ਨੂੰ ਲਿਖਾਂਗੇ, ਤੇ ਦੂਸਰਾ ਅਸੀਂ ਜਿਹੜਾ ਜਿਹੜਾ ਅਸੀਂ ਕੋਈ ਐਫ ਆਈ ਆਰ ਦਰਜ ਕਰਦਾ, ਜਿਹੜਾ ਕਾਨੂੰਨੀ ਤੌਰ ਤੇ ਅਸੀਂ ਲੜਾਈ ਲੜਨੀ ਆ ਉਹ ਅਸੀਂ ਲੜਾਂਗੇ ਜੀ।
ਅਖੀਰ 'ਚ ਤੁਸੀਂ ਜਿਹੜੇ ਦਰਸ਼ਕ ਇਸ ਸਮੇਂ ਇਸ ਵਿਵਾਦ ਦੇ ਵਿੱਚ ਨੇ ਜਾਂ ਸੁਣ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਇਹ ਦੱਸਣੇ ਚਾਹੁੰਦੇ ਆ ਕਿ ਜਿਹੜਾ ਕੁਛ ਇਹਨੇ ਕੀਤਾ ਵਾ ਉਹ ਤੁਹਾਨੂੰ ਸ਼ਾਇਦ ਆਮ ਰੂਟੀਨ 'ਚ ਘੱਟ ਦਿਸਦਾ ਹੋਵੇ, ਪਰ ਉਹਦੇ ਅਰਥ ਬਹੁਤ ਮਾੜੇ ਨੇ। ਉਹਨੂੰ ਗੰਭੀਰਤਾ ਨਾਲ ਪੜ੍ਹੋ, ਕੱਲੀ ਉਹਦੀ ਇਤਿਹਾਸ ਦੀ ਪੇਸ਼ਕਾਰੀ ਨੂੰ ਤੁਸੀਂ ਮੋਹਰ ਨਾ ਲਾਓ, ਉਸ ਦੀ ਗੰਭੀਰਤਾ ਨੂੰ ਵੇਖੋ ਕਿ ਇਤਿਹਾਸ ਦੇ ਪੰਨੇ ਕਿਵੇਂ ਵਿਗਾੜ ਰਿਹਾ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੀ ਗੱਲ ਕਰ ਰਿਹਾ, ਉਹਦੇ 'ਚ ਉਹਨਾਂ ਦੇ ਅਰਥ ਚੇਂਜ ਕਰ ਰਿਹਾ। ਫਿਰ ਉਹ ਅੰਮ੍ਰਿਤ ਦੇ ਬਾਟੇ ਦੇ ਬਾਰੇ ਦੇ ਵਿੱਚ ਕਿਸ ਤਰ੍ਹਾਂ ਦੀ ਪੇਸ਼ਕਾਰੀ ਕਰ ਰਿਹਾ, ਉਹ ਗੁਰੂ ਸਾਹਿਬਾਨ ਦੇ ਬਾਰੇ ਸ਼ਬਦ ਕਿਸ ਤਰ੍ਹਾਂ ਵਰਤਦਾ, ਕਿ ਉਹਦੇ ਮਾਮੇ ਚਾਚੇ ਤਾਏ ਲੱਗਦੇ ਆ, ਉਸ ਨੂੰ ਇਸ ਗੱਲ ਦੀ ਅਕਲ ਹੀ ਹੈ ਨਹੀਂ ਗੀ ਕਿ ਉਸ ਉਹ ਕੀ ਕੀ ਵੱਡਿਆਂ ਦਾ ਸਤਿਕਾਰ ਕਿਵੇਂ ਕਰਦਾ। ਫਿਰ ਵੀ ਪੀਰ ਪੈਗੰਬਰ ਔਲੀਏ ਨੇ। ਉਸ ਤੋਂ ਬਾਅਦ ਉਹਨੇ ਜਿੰਨੀ ਵੀ ਇਤਿਹਾਸਕਾਰੀ ਦੀ ਪੇਸ਼ਕਾਰੀ ਕੀਤੀ ਆ, ਉਹਨੇ ਉਸ ਤਰ੍ਹਾਂ ਦਾ ਇਤਿਹਾਸ ਚੱਕਿਆ ਜਿਹੜਾ ਸਾਡੇ ਵਿਰੋਧੀਆਂ ਨੇ ਲਿਖਿਆ। ਇਤਿਹਾਸ ਦੇ ਵਿੱਚ ਕਈ ਤਰ੍ਹਾਂ ਦੇ ਵਿਵਾਦ ਹੁੰਦੇ ਆ, ਤੇ ਵਿਵਾਦ ਪੈਦਾ ਕਰਨਾ ਜਾਣ ਜਾਣਤਾ ਹੋਣੀ ਇਹਦੇ 'ਚ ਫਰਕ ਆ। ਪਰ ਅਸੀਂ ਸਮਝਦੇ ਹਾਂ ਕਿ ਇਹ Rathee ਜਾਣਬੁੱਝ ਕੇ ਵਿਵਾਦ ਪੈਦਾ ਕਰ ਰਿਹਾ, ਜਿਹੜੀਆਂ ਚੀਜ਼ਾਂ ਸਾਰੀ ਦੁਨੀਆ ਦੇ ਸਾਹਮਣੇ ਆ ਉਸ ਗੱਲ ਨੂੰ ਝੁਠਲਾ ਰਿਹਾ, ਗਲਤ ਪੇਸ਼ਕਾਰੀ ਕਰ ਰਿਹਾ, ਜਿਹੜੀ ਪੇਸ਼ਕਾਰੀ ਸਿੱਖ ਬਰਦਾਸ਼ਤ ਨਹੀਂ ਕਰਦੇ। ਮੈਂ ਫਿਰ ਤੁਹਾਡੇ ਦੁਆਰਾ ਇਹ ਦੱਸਣਾ ਚਾਹੁੰਦਾ, ਵਿਦੇਸ਼ ਦੇ ਨਾਲ ਜੁੜਿਆ ਤੁਹਾਡਾ ਇਹ ਚੈਨਲ ਆ, ਇਸ ਚੈਨਲ ਦੇ ਨਾਲ ਜਿਹੜੇ ਕਿ ਲੋਕਾਂ ਦੀਆਂ ਗੱਲਾਂ ਕਰਦਾ, ਧਰਮ ਦੀ ਗੱਲ ਵੀ ਕਰਦਾ, ਪੰਜਾਬ ਪੰਜਾਬੀਅਤ ਦੀ ਗੱਲ ਕਰਦਾ, ਹਰ ਥਾਂ ਤੇ ਬੈਠਾ ਸਿੱਖ ਆ ਜਿਹੜਾ ਉਹਦੇ ਮਸਲਿਆਂ ਨੂੰ ਉਠਾਉਂਦਾ ਜਿਹੜਾ ਸਾਡਾ ਚੈਨਲ ਆ ਜਿਹੜਾ Vasda Punjab, ਇਸ ਦੇ ਨੂੰ ਮੈਂ ਇਹਦੇ ਦੁਆਰਾ ਦੱਸਣਾ ਚਾਹੁੰਦਾ ਕਿ ਜਿਹੜੇ ਸਿੱਖ ਨੇ ਇਸ ਮਸਲੇ ਨੂੰ ਗੰਭੀਰਤਾ ਨਾਲ ਲੈਣ। ਜਿਹੜੀ ਉਹਦੀ ਸ਼ਰਾਰਤ ਆ ਬਹੁਤ ਡੂੰਘੀ ਆ, ਆਉਣ ਵਾਲੇ ਸਮੇਂ ਸਾਨੂੰ ਨੁਕਸਾਨ ਵੀ ਕਰੇਗੀ। ਅਸੀਂ ਇਕਜੁੱਟ ਹੋਈਏ, ਇਹੋ ਜਿਹੇ ਲੋਕਾਂ ਨੂੰ ਮੂੰਹ ਤੋੜ ਜਵਾਬ ਦਈਏ। ਹਥਿਆਰ ਸਮੇਂ ਦੇ ਮੁਤਾਬਕ ਉਹੀ ਹੁੰਦਾ ਜਿਹੜਾ ਸੋਸ਼ਲ ਮੀਡੀਆ ਰਾਹੀਂ ਉਹ ਗੱਲ ਕਰ ਰਿਹਾ, ਤੁਸੀਂ ਸੋਸ਼ਲ ਮੀਡੀਆ ਰਾਹੀਂ ਇਸ ਦਾ ਡਟਵਾਂ ਜਵਾਬ ਦਿਓ, ਇਹਨੂੰ ਬਾਈਕਾਟ ਕਰੋ, ਇਹਦਾ ਚੈਨਲ ਬੰਦ ਕਰਾਓ। ਇਹ ਗੱਲ ਮੈਂ ਆਪਣੇ ਤੌਰ ਤੇ ਇਸ ਕਰਕੇ ਕਹਿ ਰਿਹਾ ਕਿ ਇੱਕ ਸਿੱਖ ਹੋਣ ਦੇ ਨਾਤੇ ਮੇਰੇ ਮਨ ਦਾ ਇੱਕ ਜਜ਼ਬਾ, ਮੈਨੂੰ ਆਸ ਹੈ ਕਿ ਤੁਸੀਂ ਸਾਰੇ ਮੀਡੀਆ ਵੀ ਇਸ ਗੱਲ 'ਚ ਸਾਨੂੰ ਸਾਥ ਦੇਵੇਗਾ, ਕਿਉਂਕਿ ਕਦੇ ਵੀ ਇਤਿਹਾਸ ਨੂੰ ਵਿਗਾੜਨ ਵਾਲੇ ਨੂੰ ਹੀਰੋ ਦੇ ਤੌਰ ਤੇ ਜਾਂ ਵਪਾਰੀ ਕਰਨ ਕਰਨ ਵਾਲੇ ਨੂੰ ਇਸ ਤਰ੍ਹਾਂ ਦੀ ਕਦੇ ਸਮਰਥਨ ਨਹੀਂ ਦੇਣਾ ਚਾਹੀਦਾ।
ਅ, ਬਿਲਕੁਲ, ਤਾਂ ਇਸ ਨੂੰ ਸਾਡੇ ਨਾਲ SGPC ਮੈਂਬਰ ਭਾਈ ਗੁਰਚਰਨ ਸਿੰਘ ਗਰੇਵਾਲ ਜੀ, ਜਿਨ੍ਹਾਂ ਦੇ ਵੱਲੋਂ Dhruv Rathee ਦੀ ਇਸ ਵੀਡੀਓ ਦੀ ਬੜੇ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਗਈ ਹੈ ਤੇ ਉਹਨਾਂ ਦੇ ਵੱਲੋਂ ਦਰਸ਼ਕਾਂ ਨੂੰ ਵੀ ਇਹੀ ਅਪੀਲ ਕੀਤੀ ਹੈ ਕਿ ਸਾਨੂੰ ਅਜਿਹੀਆਂ ਵੀਡੀਓਜ਼ ਤੋਂ ਬਚਣਾ ਚਾਹੀਦਾ ਤੇ ਅਜਿਹੇ ਜੋ ਅ, ਸ਼ਰਮਨਾਕ ਹਰਕਤ ਇਸ ਯੂਟਿਊਬਰ ਦੇ ਵੱਲੋਂ ਕੀਤੀ ਗਈ ਹੈ, ਇਸ ਦੀ ਸੋਸ਼ਲ ਮੀਡੀਆ ਰਾਹੀਂ ਇਹਦੀ ਇਹਦਾ ਵਿਰੋਧ ਵੀ ਜਿਹੜਾ ਡਟ ਕੇ ਕਰਨਾ ਚਾਹੀਦਾ ਹੈ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਲਗਨ ਸੇਠ, Vasda Punjab.